ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਮੱਸਿਆ ਵਾਲੇ ਦਿਨ ਅੱਜ ਨੂੰ ਚਿੜੀ ਦੀ ਦੱਸੀ ਹੋਈ ਇਹ ਗੱਲ ਮੰਨ ਲੈਂਦੇ ਹੋ, ਮੰਨ ਕੇ ਚੱਲੋ ਕਿ ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਜੇਕਰ ਅੱਜ ਦੀ ਵੀਡੀਓ ਤੁਹਾਡੇ ਕੋਲ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਇਸ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਕੀਮਤੀ ਹੈ, ਤੁਹਾਡੇ ਕੰਮ ਆਉਣ ਵਾਲੀ ਹੈ। ਇਸ ਕਰਕੇ ਪੂਰਾ ਜ਼ਰੂਰ ਸੁਣ ਲੈਣਾ। ਜਦੋਂ ਆਪਾਂ ਅੱਧੀ ਤੇ ਅਧੂਰੀ ਗੱਲ ਸੁਣਦੇ ਹਾਂ, ਪੂਰੀ ਗੱਲ ਦੀ ਫਿਰ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਵਾਲੇ ਹਾਂ। ਇਹ ਕਹਾਣੀ ਬਹੁਤ ਹੀ ਸਿੱਖਿਆਦਾਇਕ ਹੈ। ਸਾਧ ਸੰਗਤ ਜੀ, ਇਦਾਂ ਹੀ ਆਖਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਬੜੀ ਭਿਆਨਕ ਅੱਗ ਲੱਗ ਚੁੱਕੀ ਸੀ। ਕਹਿੰਦੇ ਕਿ ਅੱਗ ਲੱਗਣ ਦੇ ਕਾਰਨ ਜੰਗਲ ਵਿੱਚ ਰਹਿੰਦੇ ਸਾਰੇ ਹੀ ਪੰਛੀ ਪਰਿੰਦੇ ਜਿਹੜੇ ਸਨ, ਉਹ ਇੱਧਰ ਉੱਧਰ ਭੱਜਣੇ ਸ਼ੁਰੂ ਹੋ ਗਏ। ਜੰਗਲ ਦੇ ਵਿੱਚ ਇੰਨੀ ਜ਼ਿਆਦਾ ਹਫੜਾ ਦਫੜੀ ਮਚ ਗਈ, ਇੰਨਾ ਜ਼ਿਆਦਾ ਰੌਲਾ ਰੱਪਾ ਪੈਣ ਲੱਗਾ। ਉਸੇ ਹੀ ਜੰਗਲ ਵਿੱਚ ਕਹਿੰਦੇ ਕਿ ਇੱਕ ਸੰਤ ਫਕੀਰ ਜੀ ਭਗਤੀ ਕਰ ਰਹੇ ਸਨ। ਜਦੋਂ ਇਹ ਰੌਲਾ ਰੱਪਾ ਸੰਤ ਫਕੀਰ ਜੀ ਦੇ ਕੰਨਾਂ ਵਿੱਚ ਪਿਆ ਤਾਂ ਸੰਤ ਫਕੀਰ ਜੀ ਦੀ ਸਮਾਧੀ ਖੁੱਲ੍ਹ ਗਈ। ਉਹਨਾਂ ਨੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਵੇਖ ਕੇ ਹੈਰਾਨ ਹੋ ਗਏ ਕਿ ਜੰਗਲ ਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਚੁੱਕੀ ਹੈ। ਇਹ ਭਿਆਨਕ ਅੱਗ ਤੋਂ ਬਚਣ ਦੇ ਲਈ ਪੰਛੀ ਪਰਿੰਦੇ ਇੱਧਰ ਉੱਧਰ ਭੱਜ ਰਹੇ ਸਨ। ਕਹਿੰਦੇ ਕਿ ਸੰਤ ਫਕੀਰ ਜੀ ਦੇ ਵੇਖਦਿਆਂ ਹੀ ਵੇਖਦਿਆਂ ਸਾਰਾ ਜੰਗਲ ਖਾਲੀ ਹੋ ਗਿਆ। ਸਾਰੇ ਜਾਨਵਰ ਉਹ ਅੱਗ ਤੋਂ ਦੂਰ ਭੱਜ ਗਏ। ਪਰ ਸੰਤ ਫਕੀਰ ਜੀ ਦੀ ਹੈਰਾਨੀ ਦੀ ਹੱਦ ਨਾ ਰਹੀ, ਜਦੋਂ ਉਹਨਾਂ ਨੇ ਵੇਖਿਆ ਕਿ ਇੱਕ ਚਿੜੀ ਵਾਰ-ਵਾਰ ਅੱਗ ਦੇ ਕੋਲ ਆ ਰਹੀ ਹੈ, ਫਿਰ ਉੱਥੋਂ ਉੱਡ ਕੇ ਪਾਣੀ ਦੇ ਟੋਭੇ ਤੇ ਚਲੀ ਜਾਂਦੀ ਹੈ। ਕਹਿੰਦੇ ਸੰਤ ਫਕੀਰ ਜੀ ਨੂੰ ਕੁਝ ਵੀ ਸਮਝ ਨਾ ਆਇਆ ਕਿ ਇਹ ਚਿੜੀ ਅਸਲ ਵਿੱਚ ਕਰ ਕੀ ਰਹੀ ਹੈ। ਪਰ ਜਦੋਂ ਸੰਤ ਜੀ ਨੇ ਥੋੜ੍ਹਾ ਜਿਹਾ ਗੌਰ ਨਾਲ ਵੇਖਿਆ ਤੇ ਫਿਰ ਸਮਝਣ ਦੀ ਕੋਸ਼ਿਸ਼ ਕੀਤੀ ਤੇ ਸੰਤ ਜੀ ਨੂੰ ਸਮਝ ਆ ਗਈ ਕਿ ਇਹ ਚਿੜੀ ਤਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਹਿੰਦੇ ਕਿ ਸੰਤ ਫਕੀਰ ਜੀ ਨੇ ਉੱਚੀ ਸਾਰੀ ਉਸ ਚਿੜੀ ਨੂੰ ਆਵਾਜ਼ ਮਾਰੀ, ਕਿਹਾ, ਚਿੜੀਏ, ਇਹ ਕੀ ਕਰ ਰਹੀ ਹੈ? ਅੱਗ ਦੇ ਨਾਲ ਕਿਉਂ ਖੇਡ ਰਹੀ ਹੈ? ਕਹਿੰਦੇ ਚਿੜੀ ਨੇ ਕੋਲ ਆ ਕੇ ਬੜੀ ਨਿਮਰਤਾ ਦੇ ਨਾਲ ਸੰਤ ਜੀ ਨੂੰ ਜਵਾਬ ਦਿੱਤਾ, ਸੰਤ ਜੀ, ਮੈਂ ਅੱਗ ਦੇ ਨਾਲ ਖੇਡ ਨਹੀਂ ਰਹੀ, ਮੈਂ ਤਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਕਹਿੰਦੇ ਸੰਤ ਫਕੀਰ ਜੀ ਕਹਿਣ ਲੱਗੇ, ਕਮਲੀਏ, ਇੰਨੀ ਭਿਆਨਕ ਅੱਗ ਲੱਗੀ ਹੈ, ਤੇਰੀ ਚੁੰਝ ਇੱਕ ਪਾਣੀ ਦੇ ਨਾਲ ਕੀ ਬਣ ਜਾਵੇਗਾ? ਇਹ ਅੱਗ ਤੇ ਫਿਰ ਨਹੀਂ ਬੁਝਣੀ, ਪਰ ਹਾਂ, ਜੇਕਰ ਇਹ ਅੱਗ ਦਾ ਕੋਈ ਵੀ ਚੰਗਿਆੜਾ ਤੇਰੇ ਖੰਭਾਂ ਤੇ ਪੈ ਗਿਆ ਤਾਂ ਤੂੰ ਉੱਡਣ ਜੋਗੀ ਨਹੀਂ ਰਹਿਣਾ, ਉੱਥੇ ਹੀ ਡਿੱਗ ਜਾਣਾ ਹੈ, ਫਿਰ ਤੂੰ ਅੱਗ ਵਿੱਚ ਸੜ ਕੇ ਸੁਆਹ ਹੋ ਜਾਵੇਂਗੀ।
ਇਸ ਕਰਕੇ ਤੂੰ ਆਪਣੀ ਜਾਨ ਬਚਾ, ਤੂੰ ਵੀ ਇੱਥੋਂ ਦੂਰ ਭੱਜ ਜਾ, ਜਿਵੇਂ ਬਾਕੀ ਤੇਰੇ ਸੰਗੀ ਸਾਥੀ ਸਾਰੇ ਭੱਜ ਗਏ ਹਨ। ਕਹਿੰਦੇ ਉਹ ਚਿੜੀ ਕਹਿਣ ਲੱਗੀ, ਸੰਤ ਜੀ, ਇਹ ਗੱਲ ਤਾਂ ਮੈਂ ਚੰਗੀ ਤਰ੍ਹਾਂ ਸਮਝਦੀ ਹਾਂ, ਮੇਰੀ ਇੱਕ ਚੁੰਝ ਪਾਣੀ ਦੇ ਨਾਲ ਕਿੱਥੇ ਅੱਗ ਬੁਝਣ ਵਾਲੀ। ਕਹਿੰਦੇ ਸੰਤ ਜੀ ਨੇ ਕਿਹਾ, ਜਦੋਂ ਤੈਨੂੰ ਫਿਰ ਇਸ ਗੱਲ ਦਾ ਪਤਾ ਹੈ, ਫਿਰ ਤੂੰ ਇਹ ਮੂਰਖਤਾ ਕਿਉਂ ਕਰਦੀ ਪਈ ਹੈ? ਕਿਉਂ ਵਾਰ-ਵਾਰ ਅੱਗ ਦੇ ਉੱਤੇ ਲਿਆ ਕੇ ਇੱਕ ਚੁੰਝ ਪਾਣੀ ਦੀ ਸੁੱਟ ਰਹੀ ਹੈ? ਕਹਿੰਦੇ ਅੱਗੋਂ ਚਿੜੀ ਨੇ ਬੜਾ ਸੋਹਣਾ ਜਵਾਬ ਦਿੱਤਾ। ਚਿੜੀ ਨੇ ਕਿਹਾ, ਸੰਤ ਜੀ, ਇਹ ਕੰਮ ਤਾਂ ਮੈਂ ਪਰਮ ਪਿਤਾ ਪਰਮਾਤਮਾ ਜੀ ਦੀ ਸ਼ਾਬਾਸ਼ ਹਾਸਿਲ ਕਰਨ ਲਈ ਕਰ ਰਹੀ ਹਾਂ, ਕਿਉਂਕਿ ਸੰਤ ਜੀ ਜਦੋਂ ਵੀ ਕਿਤੇ ਇਸ ਅੱਗ ਦਾ ਜ਼ਿਕਰ ਹੋਵੇਗਾ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਹੋਵੇਗਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ, ਉਹ ਪਰਮ ਪਿਤਾ ਪਰਮਾਤਮਾ ਦੇ ਘਰ ਵਿੱਚ ਤਾਂ ਸ਼ਾਬਾਸ਼ ਅੱਗ ਬੁਝਾਉਣ ਵਾਲਿਆਂ ਨੂੰ ਮਿਲਦੀ, ਨਾ ਕਿ ਅੱਗ ਮਚਾਉਣ ਵਾਲਿਆਂ ਨੂੰ। ਭਾਵ ਚੰਗੇ ਕਰਮ ਕਰਨ ਵਾਲਿਆਂ ਨੂੰ ਤੇ ਮਨ ਵਿੱਚ ਤਰਸ ਤੇ ਦਇਆ ਦੀ ਭਾਵਨਾ ਜਿਹੜੇ ਦਿਲ ਵਿੱਚ ਰੱਖਦੇ ਹਨ, ਉਹਨਾਂ ਨੂੰ ਹੀ ਪਰਮਾਤਮਾ ਵੱਲੋਂ ਸ਼ਾਬਾਸ਼ ਮਿਲਦੀ ਹੈ। ਮਾਲਕ ਦੇ ਘਰ ਵਿੱਚ ਸ਼ਾਬਾਸ਼ੀ ਕੋਸ਼ਿਸ਼ ਕਰਨ ਵਾਲਿਆਂ ਨੂੰ ਮਿਲਦੀ ਹੈ, ਪਰ ਅੱਗ ਲਾਉਣ ਵਾਲਿਆਂ ਨੂੰ ਜਾਂ ਡਰ ਕੇ ਭੱਜਣ ਵਾਲਿਆਂ ਨੂੰ ਤੇ ਜਾਂ ਫਿਰ ਖਲੋ ਕੇ ਤਮਾਸ਼ਾ ਵੇਖਣ ਵਾਲਿਆਂ ਨੂੰ ਤਾਂ ਕੁਝ ਵੀ ਨਹੀਂ ਮਿਲਦਾ। ਉਹਨਾਂ ਨੂੰ ਮਿਲਦੀਆਂ ਹਨ ਬਸ ਲਾਹਨਤਾਂ। ਇਹ ਲਾਹਨਤਾਂ ਮੈਂ ਖੱਟਣਾ ਨਹੀਂ ਚਾਹੁੰਦੀ, ਇਸ ਕਰਕੇ ਮੈਂ ਵਾਰ-ਵਾਰ ਕੋਸ਼ਿਸ਼ ਕਰ ਰਹੀ ਹਾਂ। ਹੋ ਸਕਦਾ ਮੇਰੀ ਕੋਸ਼ਿਸ਼ ਕਰਕੇ ਕੋਈ ਹੋਰ ਵੀ ਮੇਰਾ ਸਾਥ ਦੇਣਾ ਸ਼ੁਰੂ ਕਰ ਦੇਵੇ। ਜਦੋਂ ਸਾਰੇ ਰਲ ਕੇ ਕੋਸ਼ਿਸ਼ ਕਰਾਂਗੇ ਤਾਂ ਇਹ ਅੱਗ ਬੁਝ ਵੀ ਸਕਦੀ ਹੈ। ਬਾਕੀ ਅੱਗ ਬੁਝੇ ਚਾਹੇ ਨਾ ਬੁਝੇ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ। ਮੈਂ ਆਪਣੇ ਮਨ ਦੇ ਉੱਤੇ ਇਹ ਭਾਰ ਨਹੀਂ ਰੱਖਣਾ ਚਾਹੁੰਦੀ ਕਿ ਮੈਂ ਆਪਣੇ ਸਾਹਮਣੇ ਇੱਕ ਚੌਂਕੜ ਨੂੰ ਸੜ ਕੇ ਸੁਆਹ ਹੁੰਦਿਆਂ ਵੇਖਿਆ ਹੈ। ਕਹਿੰਦੇ ਚਿੜੀ ਦੀਆਂ ਗੱਲਾਂ ਸੁਣ ਕੇ ਸੰਤ ਜੀ ਭਾਵੁਕ ਹੋਏ ਤੇ ਕਹਿਣ ਲੱਗੇ, ਨੀ ਚਿੜੀਏ, ਤੂੰ ਤਾਂ ਅੱਜ ਮੈਨੂੰ ਬੜਾ ਵੱਡਾ ਗਿਆਨ ਦੇ ਦਿੱਤਾ ਹੈ। ਕਹਿੰਦੇ ਇਹ ਕਹਿ ਕੇ ਸੰਤ ਜੀ ਚਿੜੀ ਦੇ ਨਾਲ ਅੱਗ ਬੁਝਾਉਣ ਵਿੱਚ ਲੱਗ ਗਏ। ਸੋ ਸਾਧ ਸੰਗਤ ਜੀ, ਕਹਾਣੀਕਾਰ ਨੇ ਇਸ ਕਹਾਣੀ ਦੇ ਰਾਹੀਂ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਕਿ ਉਹ ਪਰਮ ਪਿਤਾ ਪਰਮਾਤਮਾ ਸਾਡੇ ਮਨ ਨੂੰ ਪੜ੍ਹਦੇ ਹਨ। ਉਹ ਇਹ ਨਹੀਂ ਵੇਖਦੇ ਕਿ ਕੌਣ ਕਿੰਨੀ ਚੀਜ਼ ਦੇ ਨਾਲ ਕਿਸੇ ਦੀ ਮਦਦ ਕਰ ਰਿਹਾ ਹੈ, ਇਹਦੇ ਵਿੱਚ ਕਿੰਨੀ ਇਸ ਦੀ ਜਿਹੜਾ ਹੈ ਮਨੋਰਥ ਹੋਵੇਗਾ। ਉਹ ਸਤਿਗੁਰੂ ਸੱਚੇ ਪਾਤਸ਼ਾਹ ਤਾਂ ਮਨ ਦੀ ਭਾਵਨਾ ਨੂੰ ਪੜ੍ਹਦੇ ਹਨ, ਮਨ ਨੂੰ ਪੜ੍ਹਦੇ ਹਨ। ਜੇ ਸਾਡੀ ਨੀਅਤ ਸੱਚੀ ਤੇ ਸੁੱਚੀ ਹੈ, ਸਾਡੇ ਮਨ ਵਿੱਚ ਇਮਾਨਦਾਰੀ ਹੈ, ਜ਼ੁਬਾਨ ਤੇ ਸੱਚ ਹੈ, ਮਨ ਦੇ ਵਿੱਚ ਭਲੇ ਦੀ ਭਾਵਨਾ ਹੈ, ਤਰਸ ਦੀ ਭਾਵਨਾ ਹੈ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡਾ ਕੀਤਾ ਹੋਇਆ ਹਰ ਕੰਮ ਆਪ ਕਰਵਾਉਂਦੇ ਹਨ। ਸੋ ਮਨ ਵਿੱਚ ਕਦੇ ਵੀ ਇਹ ਵਿਚਾਰ ਨਹੀਂ ਲੈ ਕੇ ਆਉਣਾ ਕਿ ਮੈਂ ਕਿਹੜੀ ਚੀਜ਼ ਦਾ ਦਾਨ ਪੁੰਨ ਕਰਾਂ। ਪਹਿਲੀ ਗੱਲ ਤਾਂ ਇਹ ਵੀ ਸਿੱਖ ਧਰਮ ਦੇ ਵਿੱਚ ਦਾਨ ਪੁੰਨ ਨਹੀਂ ਕੀਤਾ ਜਾਂਦਾ, ਸੇਵਾ ਕੀਤੀ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਹਰ ਇੱਕ ਗੁਰਸਿੱਖ ਨੂੰ ਇਹ ਹੁਕਮ ਦਿੰਦੇ ਹਨ ਕਿ ਸਿੱਖਾਂ ਤੋਂ ਜੋ ਉਹ ਵੀ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਕਰਦੇ ਹੋ, ਉਹੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਜ਼ਰੂਰ ਕੱਢਿਆ ਕਰੋ ਤੇ ਉਹ ਦਸਵੰਧ ਨੂੰ ਪੂਰੀ ਇਮਾਨਦਾਰੀ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਭੇਟਾ ਕਰਿਆ ਕਰੋ।
ਗੁਰੂ ਸਾਹਿਬ ਜੀ ਆਖਦੇ ਹਨ ਕਿ ਤੂੰ ਆਪਣਾ ਦਸਵੰਧ ਗੁਰੂ ਘਰੇ ਲਿਆਉਣ ਤੋਂ ਪਹਿਲਾਂ ਆਪਣੇ ਆਸ-ਪਾਸ ਜ਼ਰੂਰ ਵੇਖ ਲਿਆ ਕਰ। ਜੇਕਰ ਕੋਈ ਲੋੜਵੰਦ, ਜ਼ਰੂਰਤਮੰਦ ਤੈਨੂੰ ਲੱਗਦਾ ਹੈ, ਉਹਦੀ ਵੀ ਤੂੰ ਮਦਦ ਕਰ ਸਕਦਾ ਹੈ। ਤੇਰੀ ਉਹ ਕੀਤੀ ਹੋਈ ਮਦਦ ਗੁਰੂ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਵੇਗੀ। ਬਾਕੀ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਵੀ ਯੋਗਦਾਨ ਪਾਇਆ ਕਰੋ। ਸੋ ਮੁੱਕਦੀ ਗੱਲ ਹੈ ਜੀ, ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਤੁਸੀਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਫਿਰ ਮਨ ਲਾ ਕੇ ਸੇਵਾ ਕਰਨੀ ਪੈਣੀ ਹੈ। ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਪੈਣਾ ਹੈ। ਜੋ ਵੀ ਨੇਕ ਕੰਮ ਕਰਨਾ ਹੈ, ਉਹਦੇ ਪਿੱਛੇ ਭਾਵਨਾ ਗੁਰੂ ਦੀ ਖੁਸ਼ੀ ਦੀ ਹੋਵੇ। ਕਦੇ ਵੀ ਆਪਣੇ ਕੀਤੇ ਹੋਏ ਕੰਮ ਕਿਸੇ ਨੇਕ ਕੰਮ ਦਾ ਮਾਣ ਨਹੀਂ ਕਰਨਾ। ਕਿਸੇ ਨੂੰ ਕੁਝ ਦੇ ਕੇ ਮਨ ਵਿੱਚ ਇਹ ਖਿਆਲ ਨਹੀਂ ਲਿਆਉਣਾ, ਮੈਂ ਫਲਾਣੇ ਦੀ ਮਦਦ ਕੀਤੀ ਸੀ ਤਾਂ ਉਸ ਦਾ ਸਵਾਰਿਆ ਗਿਆ। ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਨੇਕ ਕੰਮ ਕਰਨ ਦਾ ਹੁਕਮ ਦਿੱਤਾ ਹੈ, ਤੁਹਾਨੂੰ ਇੰਨੇ ਜੋਗਾ ਕੀਤਾ ਹੈ, ਤਾਂ ਤੁਸੀਂ ਉਹ ਨੇਕ ਕੰਮ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਆਪਣੇ ਆਸ-ਪਾਸ ਕਈ ਐਸੇ ਲੋਕ ਵੇਖੇ ਹੋਣਗੇ ਜਿਨ੍ਹਾਂ ਦੇ ਕੋਲ ਬਹੁਤ ਕੁਝ ਹੈ, ਪਰ ਇੱਕ ਸੋਹਣਾ ਦਿਲ ਨਹੀਂ ਜਿਹਦੇ ਨਾਲ ਉਹ ਕਿਸੇ ਦੀ ਮਦਦ ਕਰ ਸਕਣ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਪਰ ਮਾਲਕ ਨੇ ਹਿਰਦੇ ਵਿੱਚ ਜਿਹੜੀ ਹੈ ਮਦਦ ਦੀ ਭਾਵਨਾ ਪਾਈ ਹੀ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ ਨਾਮ ਜਪੋ, ਹੱਕ ਸੱਚ ਤੇ ਕਿਰਤ ਕਰੋ। ਕੀਤੀ ਹੋਈ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢੋ। ਸੋ ਜੇਕਰ ਕਿਸੇ ਨੂੰ ਹਰ ਰੋਜ਼ ਦੀ ਕਮਾਈ ਘਰ ਵਿੱਚ ਆਉਂਦੀ ਹੈ ਤਾਂ ਹਰ ਰੋਜ਼ ਦੀ ਇਮਾਨਦਾਰੀ ਦੇ ਨਾਲ ਦਸਵੰਧ ਕੱਢ ਕੇ ਇੱਕ ਸਾਈਡ ਤੇ ਰੱਖ ਲਓ। ਕਿਸੇ ਨੂੰ ਮਹੀਨੇ ਬਾਅਦ ਕਮਾਈ ਘਰ ਆਉਂਦੀ ਹੈ, ਉਹ ਆਪਣੀ ਇੱਕ ਮਹੀਨੇ ਦੀ ਕਮਾਈ ਵਿੱਚੋਂ ਇਮਾਨਦਾਰੀ ਨਾਲ ਦਸਵੰਧ ਕੱਢੋ। ਕੋਈ ਇੱਕ ਦਿਨ ਵਿੱਚ ਕੱਢ ਲਓ ਤੇ ਕੋਈ ਮਹੀਨੇ ਬਾਅਦ ਕੱਢ ਲਓ, ਭਾਵੇਂ ਸੰਗਰਾਂਦ ਵਾਲੇ ਦਿਨ ਤੇ ਜਾਂ ਫਿਰ ਭਾਵੇਂ ਮੱਸਿਆ ਵਾਲੇ ਦਿਨ। ਫਿਰ ਇੱਕ ਤਰੀਕ ਹੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਰੱਖਣੀ ਹੈ ਜਿਸ ਦਿਨ ਤੁਸੀਂ ਦਸਵੰਧ ਕੱਢਣਾ ਹੈ, ਤੇ ਉਸ ਨੂੰ ਜਾਂ ਤੁਸੀਂ ਗੁਰੂ ਘਰ ਵਿੱਚ ਵੀ ਦਾਨ ਪੁੰਨ ਕਰ ਸਕਦੇ ਹੋ ਤੇ ਜਾਂ ਫਿਰ ਕਿਸੇ ਲੋੜਵੰਦ ਦੀ ਮਦਦ ਕਰਕੇ ਵੀ ਇਸ ਦਸਵੰਧ ਨੂੰ ਤੁਸੀਂ ਲੇਖੇ ਵਿੱਚ ਲਾ ਸਕਦੇ ਹੋ। ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ ਦੇ ਅਨੁਸਾਰ ਸਾਨੂੰ ਚੱਲਣਾ ਪੈਣਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਣ ਲਈ ਕਿਹਾ ਹੈ। ਸੱਚ ਕਰਕੇ ਜਾਣਿਓ, ਆ ਜਦੋਂ ਆਪਾਂ ਇਮਾਨਦਾਰੀ ਦੇ ਵਿੱਚੋਂ ਦਸਵੰਧ ਕੱਢਦੇ ਹਾਂ, ਗੁਰੂ ਸਾਹਿਬ ਜੀ ਸਾਡੇ ਉਸ ਦਸਵੰਧ ਨੂੰ ਕਈ ਗੁਣਾ ਹੋ ਕੇ ਸਾਨੂੰ ਵਾਪਸ ਮੋੜਦੇ ਹਨ। ਬਾਕੀ ਰਹੀ ਗੱਲ ਸੇਵਾ ਦੀ, ਆਪਾਂ ਜੋ ਵੀ ਕਮਾਉਂਦੇ ਹਾਂ ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਣਾ ਹੈ। ਜਿਵੇਂ ਚਿੜੀ ਨੇ ਕਿਹਾ, ਮੈਂ ਇਹ ਕੋਸ਼ਿਸ਼ ਕਰ ਰਹੀ ਹਾਂ ਕਿ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਵੇ, ਕਿਉਂਕਿ ਸ਼ਾਬਾਸ਼ ਅੱਗ ਬੁਝਾਉਣ ਵਾਲਿਆਂ ਨੂੰ ਮਿਲਦੀ ਹੈ। ਬਸ ਉਸੇ ਤਰ੍ਹਾਂ ਜ਼ਿੰਦਗੀ ਵਿੱਚ ਯਾਦ ਰੱਖਿਓ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਜਿਹੜੀ ਸ਼ਾਬਾਸ਼ੀ ਹੁੰਦੀ ਹੈ ਚੰਗੇ ਕਰਮ ਕਰਨ ਵਾਲਿਆਂ ਨੂੰ ਹੀ ਮਿਲਦੀ ਹੈ, ਤੇ ਬਾਕੀ ਜੋ ਕੰਮ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਹਾਂ ਉਹਨਾਂ ਦਾ ਹੀ ਦੁੱਗਣਾ ਹੋ ਕੇ ਸਾਨੂੰ ਵਾਪਸ ਮਿਲ ਜਾਵੇਗਾ।
ਇਹ ਕੁਦਰਤ ਦਾ ਨਿਯਮ ਹੈ। ਅਮੀਰ ਗਰੀਬ ਸਭ ਦੇ ਲਈ ਇੱਕੋ ਜਿਹੇ ਨਿਯਮ ਹਨ। ਜੋ ਚੀਜ਼ ਅਸੀਂ ਦੂਜਿਆਂ ਨੂੰ ਦੇਵਾਂਗੇ, ਉਹੀ ਸਾਨੂੰ ਵਾਪਸ ਹੋ ਕੇ ਮਿਲਦੇ ਹਨ। ਜੇਕਰ ਆਪਣੇ ਲਈ ਖੁਸ਼ੀਆਂ ਚਾਹੀਦੀਆਂ ਹਨ ਤਾਂ ਬਰਕਤਾਂ ਵੀ ਜੇਕਰ ਅਸੀਂ ਚਾਹੁੰਦੇ ਹਾਂ, ਸੁੱਖ ਚਾਹੁੰਦੇ ਹਾਂ, ਤਾਂ ਫਿਰ ਇਹੀ ਚੀਜ਼ਾਂ ਸਾਨੂੰ ਮੰਨਣੀਆਂ ਪੈਣੀਆਂ ਹਨ। ਗੁਰੂ ਸਾਹਿਬ ਜੀ ਸਾਡੇ ਹੱਥ ਵਿੱਚ ਫੜੀਆਂ ਹੋਈਆਂ ਸੇਵਾਵਾਂ ਤੇ ਭੇਟਾਵਾਂ ਨਹੀਂ ਵੇਖਦੇ ਤੇ ਨਾ ਹੀ ਚੀਜ਼ਾਂ ਦੀ ਗਿਣਤੀ ਮਿਣਤੀ ਕਰਦੇ ਹਨ ਕਿ ਕਿੰਨੀ ਚੀਜ਼ ਦੇ ਨਾਲ ਕਿੰਨੇ ਸੇਵਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਨੂੰ ਵੇਖਦੇ ਹਨ। ਭਾਵੇਂ ਤੁਸੀਂ ਖੁਸ਼ ਹੋ ਕੇ ਕਿਸੇ ਨੂੰ ਇੱਕ ਗਲਾਸ ਪਾਣੀ ਵੀ ਪਿਲਾ ਦਿੱਤਾ ਤਾਂ ਉਹ ਵੀ ਸੇਵਾ ਤੁਹਾਡੀ ਗੁਰੂ ਘਰ ਵਿੱਚ ਪ੍ਰਵਾਨ ਹੋ ਜਾਵੇਗੀ। ਮਾਲਕ ਦੇ ਘਰ ਵਿੱਚ ਕੋਈ ਵੀ ਘਾਟਾ ਨਹੀਂ। ਮਨ ਦੇ ਵਿੱਚ ਅਸੀਂ ਕਦੇ ਵੀ ਬੇਈਮਾਨੀ ਨਹੀਂ ਲੈ ਕੇ ਆਉਣੀ ਤੇ ਨਾ ਹੀ ਬੇਈਮਾਨੀ ਦਾ ਪੈਸਾ ਘਰ ਵਿੱਚ ਲੈ ਕੇ ਆਉਣਾ ਹੈ। ਭਾਵੇਂ ਜਿੰਨੇ ਮਰਜ਼ੀ ਵੱਡੇ ਲੰਗਰ ਲਗਾ ਕੇ ਜਿੰਨੀ ਮਰਜ਼ੀ ਫਿਰ ਸੇਵਾ ਕਰ ਲਓ, ਉਹ ਸਾਡਾ ਕੀਤਾ ਹੋਇਆ ਦਾਨ ਪੁੰਨ ਜਿਹੜਾ ਹੈ ਪ੍ਰਵਾਨ ਨਹੀਂ ਹੁੰਦਾ। ਸੋ ਮੁੱਕਦੀ ਗੱਲ ਹੈ ਜੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਇੰਨੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਉਹਨਾਂ ਪਰਮਾਤਮਾ ਜੀ ਦੇ ਦੱਸੇ ਹੋਏ ਸਾਨੂੰ ਮਾਰਗ ਤੇ ਚੱਲਣਾ ਪੈਣਾ ਹੈ, ਉਹਨਾਂ ਦੀਆਂ ਸਿੱਖਿਆਵਾਂ ਨੂੰ ਮੰਨਣਾ ਪੈਣਾ ਹੈ। ਮਹਾਂਪੁਰਖ ਜੀ ਆਖਦੇ ਹਨ, ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਸੇਵਾ ਕਰੋ, ਮਨ ਦੇ ਵਿੱਚ ਇਮਾਨਦਾਰੀ ਦੀ ਭਾਵਨਾ ਰੱਖੋ, ਤਰਸ ਤੇ ਦਇਆ ਦੀ ਭਾਵਨਾ ਰੱਖੋ, ਕਿਸੇ ਲੋੜਵੰਦ ਦੀ ਮਦਦ ਕਰੋ, ਕਿਸੇ ਦੀ ਮਦਦ ਕਰਕੇ ਉਸ ਨੂੰ ਜਤਾਓ ਨਾ, ਹੱਕ ਸੱਚ ਦੀ ਕਿਰਤ ਕਮਾਈ ਕਰੋ, ਆਪਣੀ ਕਮਾਈ ਨੂੰ ਚੰਗੇ ਪਾਸੇ ਲਾਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਤਾਂ ਹੀ ਪ੍ਰਾਪਤ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਆਸ ਹੈ ਜੀ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।